ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਅੱਜ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਲੈ ਕੇ ਪਠਾਨਕੋਟ ਪੁਲਿਸ ਨੇ ਅੱਜ ਪੈਂਪਲੇਟ ਜਿਹੜਾ ਹੈ ਉਹ ਜਾਰੀ ਕੀਤਾ ਹੈ, ਜਿਸ ਦੇ ਵਿੱਚ ਐਂਟੀ ਡਰੱਗਸ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ ਤੇ ਡੀਐਸਪੀ ਸਿਟੀ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਪੈਂਪਲੇਟ ਦੇ ਦਿੱਤੇ ਗਏ ਨੰਬਰਾਂ ਤੇ ਜਿਹੜੀ ਹੈ ਜਾਣਕਾਰੀ ਸਾਂਝੀ ਕਰੋ ਤੇ ਸਾਨੂੰ ਉਸ ਦੀ ਜਾਣਕਾਰੀ ਦਿੰਦੇ ਹੋਏ ਜਿਹੜੀ ਸਾਡੀ ਮਦਦ ਹੈ ਉਹ ਕਰੋ। ਉਹਨਾਂ ਨੇ ਅੱਗੇ ਵੀ ਕਿਹਾ ਹੈ ਕਿ ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਕਿਸੇ ਵੀ ਕੀਮਤ ਤੇ ਪੰਜਾਬ 'ਚ ਨਸ਼ਾ ਨਹੀਂ ਵਿਕਣ ਦੇਵੇਗੀ ਤੇ ਪੰਜਾਬ ਪੁਲਿਸ ਵੱਲੋਂ ਜਾਰੀ ਕੀਤੇ ਗਏ ਨੰਬਰ ਅਸੀਂ ਤੁਹਾਨੂੰ ਵੀ ਦੱਸ ਦਿੰਦੇ ਹਾਂ, ਜਿਨ੍ਹਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਨਸ਼ਾ ਵੇਚਣ ਵਾਲੇ ਜਾਂ ਫਿਰ ਸਪਲਾਈ ਕਰਨ ਵਾਲੇ ਦੀ ਸੂਚਨਾ ਜਿਹੜੀ ਹੈ ਉਹ ਦੇ ਸਕਦੇ ਹੋ ਤੇ ਇਹ ਸੂਚਨਾ ਜਿਹੜੀ ਹੈ ਗੁਪਤ ਰੱਖੀ ਜਾਵੇਗੀ। ਤੇ ਉੱਥੇ ਹੀ 7C news ਦੇ ਨਾਲ ਇਹ ਨੰਬਰ ਵੀ ਜਿਹੜਾ ਹੈ ਉਹ ਸਾਂਝਾ ਕੀਤਾ ਗਿਆ ਹੈ ਤੇ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਆਮ ਪਬਲਿਕ ਨੂੰ ਵੀ ਅਪੀਲ ਜਿਹੜੀ ਹੈ ਉਹ ਕੀਤੀ ਹੈ ਕਿ ਆਮ ਪਬਲਿਕ ਵੀ ਜਿਹੜੀ ਹੈ ਇਸ ਦੇ ਵਿੱਚ ਸਾਡਾ ਸਹਿਯੋਗ ਕਰ ਸਕਦੀ ਹੈ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਦੇ ਵਿੱਚ ਸਾਥ ਦੇ ਸਕਦੀ ਹੈ। ਤੇ ਉੱਥੇ ਹੀ ਇਹ ਨੰਬਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਨੰਬਰ ਇਹ ਹੈ 9779100200। ਇਹ ਨੰਬਰ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ, ਜਿਸ ਦੇ ਉੱਤੇ ਤੁਸੀਂ ਸੂਚਨਾ ਦੇ ਸਕਦੇ ਹੋ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ। ਇਹ ਸੂਚਨਾ ਜਿਹੜੀ ਹੈ ਗੁਪਤ ਰੱਖੀ ਜਾਵੇਗੀ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਇਹ ਤਮਾਮ ਜਾਣਕਾਰੀ ਲੈ ਕੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਆਓ ਦੇਖਦੇ ਹਾਂ ਹੋਰ ਕੀ ਕੀ ਜਾਣਕਾਰੀ ਡੀਐਸਪੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦਾ ਪੈਂਫਲੇਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ।
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਨਸ਼ਾ ਮੁਕਤ ਪੰਜਾਬ ਇਹਦਾ ਜਿਹੜਾ ਮਿਸ਼ਨ ਹੈ ਉਹ ਡੀਜੀਪੀ ਸਾਹਿਬ ਆਪਣੇ ਉਹਨਾਂ ਨੇ ਸਟਾਰਟ ਕਰਵਾਇਆ। ਇਹਦੇ ਵਿੱਚ ਆਪਾਂ ਪਠਾਨਕੋਟ 'ਚ ਲਗਾਤਾਰ ਹੀ ਜਿਹੜੀ ਹੈ ਨਸ਼ਿਆਂ ਦੇ ਵਿਰੁੱਧ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹਾਂ ਤੇ ਇਹਦੇ ਸੰਦਰਭ 'ਚ ਅੱਜ ਵੀ ਆਪਾਂ ਜਿਹੜਾ ਕੈਸੋ ਕੀਤਾ ਰੇਲਵੇ ਸਟੇਸ਼ਨ ਤੇ, ਦੋਨੋਂ ਰੇਲਵੇ ਸਟੇਸ਼ਨ ਸਿਟੀ ਐਂਡ ਆਪਣਾ ਦੂਸਰਾ ਕੈਂਟ ਵਾਲਾ। ਇਸ ਤੋਂ ਇਲਾਵਾ ਆਪਾਂ ਕੈਸੋ ਕੀਤਾ ਹੈ ਜੀ ਚਾਰ ਮਰਲਾ ਕੁਆਟਰ ਡਿਵੀਜ਼ਨ ਨੰਬਰ 2 'ਚ ਤੇ ਲਮੀਨੀ 'ਚ। ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਲਗਾਤਾਰ ਹੀ ਆਪਾਂ FIRs ਵੀ ਲੌਜ ਕਰ ਰਹੇ ਹਾਂ ਪੈਡਲਰਸ 'ਚ। ਤੇ ਜਿਹੜਾ ਨਸ਼ਾ ਮੁਕਤ ਪੰਜਾਬ ਦਾ ਮਿਸ਼ਨ ਹੈ, ਇਹਦੇ ਵਿੱਚ ਸਾਡਾ ਜਿਹੜਾ ਏਮ ਆ ਉਹ ਇਹ ਹੈ ਕਿ ਵੀ ਮਈ ਐਂਡ ਤੱਕ ਆਪਾਂ ਨਸ਼ਾ ਬਿਲਕੁਲ 100% ਜਿਹੜਾ ਉਹ ਆਪਣੇ ਏਰੀਆ 'ਚੋਂ ਖਤਮ ਕਰਨਾ। ਉਹਦੇ ਲਈ ਆਪਾਂ ਪੂਰਾ ਜ਼ੋਰ ਲਗਾਵਾਂਗੇ, ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਏਮ ਹੈ ਅਚੀਵ ਹੋਵੇ। ਅੱਜ ਮੈਂ ਤੁਹਾਨੂੰ ਤਾਂ ਬਰੀਫ ਕਰ ਰਿਹਾ ਕਿ ਆਪਾਂ ਇਹਦੇ ਕਨੈਕਸ਼ਨ 'ਚ ਇੱਕ ਪੈਂਫਲੇਟ ਜਾਰੀ ਕਰ ਰਹੇ ਹਾਂ ਪੁਲਿਸ ਵੱਲੋਂ, ਜਿਹੜਾ ਕਿ ਸ਼ਹਿਰ 'ਚ ਅਲੱਗ-ਅਲੱਗ ਜਗ੍ਹਾਵਾਂ ਤੇ ਲੱਗੂਗਾ, ਜਿਹਦੇ ਵਿੱਚ ਆਪਾਂ ਲੋਕਾਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਕਿ ਉਹਨਾਂ ਅਗਰ ਕੋਈ ਵੀ ਇਨਫੋਰਮੇਸ਼ਨ ਹੈ ਤੇ ਜਿਹੜਾ ਪੁਲਿਸ ਦਾ ਜਿਹੜਾ ਹੈਲਪਲਾਈਨ ਨੰਬਰ ਹੈ, anti drug helpline number, ਉਹ 'ਤੇ ਉਹ ਕਾਲ ਕਰਨ ਤੇ ਸਾਨੂੰ ਇਨਫੋਰਮੇਸ਼ਨ ਦੇਣ। ਤੇ ਮੈਂ ਜਰਾ ਪੋਸਟਰ ਤੁਹਾਨੂੰ ਦਿਖਾ ਦਿੰਦਾ ਜੀ। ਮਨਦੀਪ ਫੜਿਓ।
ਉਹ ਅਲੱਗ ਤੋਂ ਸ਼ਾਰਟ ਕਰ ਲੈਣਾ ਸਰ।
ਇਹ ਜਿਹੜਾ ਪੋਸਟਰ ਹੈ ਜੀ, ਤੇ ਇਹ ਬੇਸਿਕਲੀ ਆਪਾਂ ਸ਼ਹਿਰ ਦੇ ਹਰ ਇੱਕ ਜਗ੍ਹਾ ਤੇ ਲਗਾਵਾਂਗੇ ਤੇ ਇਹਦੇ ਵਿੱਚ ਆਪਾਂ ਜਿਹੜੇ ਵੀ ਬੰਦੇ ਕੋਲ ਕੋਈ ਇਨਫੋਰਮੇਸ਼ਨ ਹੈ, ਉਹ ਇਹ ਜਿਹੜਾ ਨੰਬਰ ਦਿੱਤਾ ਗਿਆ 9779100200, ਇੱਥੇ ਸਾਨੂੰ ਇਨਫੋਰਮੇਸ਼ਨ ਦੇਣ ਤੇ ਤਾਂ ਕਿ ਆਪਾਂ ਉਹਨਾਂ ਤੇ ਤੁਰੰਤ ਕਾਰਵਾਈ ਕਰ ਸਕੀਏ। ਦੇਖੋ, ਇਹਦੇ 'ਚ ਇਸ ਤਰ੍ਹਾਂ ਹੈ ਕਿ ਵੀ ਜਦ ਤੱਕ ਲੋਕੀ ਕੋਆਪਰੇਟ ਨਹੀਂ ਕਰਨਗੇ, ਤਦ ਤੱਕ ਇਹ ਜਿਹੜਾ ਮਿਸ਼ਨ ਹੈ ਅਚੀਵ ਨਹੀਂ ਹੋ ਸਕਦਾ। ਤੇ ਸਾਡੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਵੀ ਉਹ ਇਸ ਨੰਬਰ ਤੇ ਤੁਰੰਤ ਇਨਫੋਰਮੇਸ਼ਨ ਦੇਣ ਤਾਂ ਕਿ ਆਪਾਂ ਨਸ਼ਿਆਂ ਦੇ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।